ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਹਰ ਦਿਨ ਉਮੀਦਵਾਰਾਂ ਦੇ ਨਾਂ ਸਾਹਮਣੇ ਆ ਰਹੇ ਨੇ। ਗੱਲ ਲੁਧਿਆਣਾ ਦੀ ਕਰੀਏ ਤਾਂ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ, ਵੱਡਾ ਸ਼ਹਿਰ ਤੇ ਵੱਡੀਆਂ ਉਮੀਦਾਂ ਲੋਕਾਂ ਨੂੰ। ਇਸ ਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਅਸ਼ੋਕ ਪੱਪੀ ਪਰਾਸ਼ਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਲੁਧਿਆਣਾ ਸੈਂਟਰਲ ਤੋਂ ਐਮਐਲਏ ਨੇ ਔਰ ਆਪਣੀ ਧੱਕੜ ਇਮੇਜ ਦੇ ਲਈ ਜਾਣੇ ਜਾਂਦੇ ਨੇ, ਲੋਕਾਂ ਦੇ ਨਾਲ ਖੜਨ ਦੇ ਲਈ ਜਾਣੇ ਜਾਂਦੇ ਨੇ। ਔਰ ਅਜੇ ਕੁਝ ਕੁ ਟਿਕਟਾਂ ਅਨਾਉਂਸ ਹੋਣੀਆਂ ਨੇ, ਕਾਂਗਰਸ ਦੀ ਟਿਕਟ ਅਜੇ ਅਨਾਉਂਸ ਹੋਣੀ ਬਾਕੀ ਹੈ। ਔਰ ਜੇਕਰ ਗੱਲ ਕੀਤੀ ਜਾਵੇ ਰਵਨੀਤ ਬਿੱਟੂ ਨੂੰ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ ਭਾਜਪਾ ਦੇ ਵੱਲੋਂ, ਔਰ ਅਸ਼ੋਕ ਪੱਪੀ ਪਰਾਸ਼ਰ ਸਾਡੇ ਨਾਲ ਨੇ। Welcome ਹੈ ਜੀ। ਸ਼ੁਰੂਆਤ ਦੇ ਵਿੱਚ ਕਹਿ ਕੇ ਹਟਿਆ ਤੁਸੀਂ, ਤੁਹਾਡੀ ਇਮੇਜ ਹੈ ਜਿਹੜੀ ਪੂਰੀ ਉਹ ਆ ਕੇ ਜਿੱਥੇ ਕਹਿੰਦੇ ਅਸ਼ੋਕ ਪੱਪੀ ਪਰਾਸ਼ਰ ਖੜ ਗਿਆ ਤਾਂ ਖੜ ਗਿਆ।
ਦੇਖੋ, ਕੰਮ ਕਰਨ ਲਈ ਜਿਹੜੀ ਜਨਤਾ ਨੇ ਸਾਨੂੰ ਸੇਵਾ ਦਾ ਮੌਕਾ ਦੇਣਾ ਵਾ, ਉਹਨਾਂ ਦੀਆਂ ਬੜੀਆਂ ਆਸਾਂ ਹੁੰਦੀਆਂ। ਜੇ ਆਪਾਂ ਉਹਨਾਂ ਦੀਆਂ ਆਸਾਂ ਤੇ ਪੂਰਾ ਨਾ ਉਤਰੀਏ ਤਾਂ ਇੱਕ ਕਿਸਮ ਦਾ ਮਨ ਤੋੜਨ ਵਾਲੀ ਗੱਲ ਹੋ ਜਾਂਦੀ ਆ। ਆਪਣੇ ਵੱਲੋਂ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਸਾਰੇ ਕੰਮ, ਕੋਈ ਇੱਕ ਅੱਧਾ ਕੰਮ ਰਹਿ ਵੀ ਜਾਂਦਾ, ਕੋਈ ਸਾਰੇ ਕੰਮ ਬੰਦਾ ਨਹੀਂ ਪੂਰੇ ਕਰ ਸਕਦਾ, ਪਰ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ।
ਵੈਸੇ ਅਸ਼ੋਕ ਜੀ, ਇਹ ਕੌਨਫੀਡੈਂਸ ਆ ਜਿਹੜਾ, ਇਹ ਲੋਕਾਂ ਦੇ ਕੰਮ ਕਰਨ ਦੇ ਨਾਲ ਹੀ ਆਉਂਦਾ?
ਬਿਲਕੁਲ ਆਉਂਦਾ। ਉਹ ਆਪਣੇ ਮਨ ਨੂੰ ਸਕੂਨ ਆਉਂਦਾ ਵਾ, ਆਪਣੇ ਆਪ ਦੇ ਅੰਦਰ ਖੁਸ਼ੀ ਪ੍ਰਗਟ ਹੁੰਦੀ ਆ। ਪਰਮਾਤਮਾ ਜਦੋਂ ਕਿਸੇ ਦਾ ਜਿਹੜਾ ਉਹਨਾਂ ਨੇ ਮੱਤ ਦਾ ਦਾਨ ਦੇ ਕੇ ਸਾਨੂੰ ਸੇਵਾਦਾਰ ਬਣਾਇਆ ਹੁੰਦਾ, ਜਦੋਂ ਅਸੀਂ ਉਹਨੂੰ ਆਪਣੇ ਦਰਵਾਜ਼ੇ ਤੇ ਆਏ ਨੂੰ ਰੋਂਦਾ ਆਉਂਦਾ ਤੇ ਹੱਸਦਾ ਜਾਵੇ, ਤੇ ਸਾਡੇ ਮਨ ਨੂੰ ਆਪਣੇ ਆਪ ਪਰਮਾਤਮਾ ਸਕੂਨ ਦਿੰਦਾ ਔਰ ਆਪਣੇ ਆਪ ਦੇ ਵਿੱਚ ਇਹ ਮਹਿਸੂਸ ਹੁੰਦਾ ਵੀ ਅਸੀਂ ਕਿਸੇ ਦਾ ਕੋਈ ਸਵਾਰ ਕੇ ਭੇਜਿਆ ਇੱਥੋਂ।
ਅੱਛਾ, ਮੁਕਾਬਲਾ ਵੈਸੇ ਕੋਇਨਸੀਡੈਂਸ ਕੈਸਾ ਹੋਇਆ, ਰਵਨੀਤ ਬਿੱਟੂ ਬਹੁਤ ਤੁਹਾਡੇ ਬਾਰੇ ਬੋਲਦੇ ਅਕਸਰ ਕਹਿੰਦੇ ਰਹਿੰਦੇ, ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਜਦੋਂ ਦਿਲ ਕਰੂਗਾ ਇੱਧਰ ਲਿਆਵਾਂਗੇ, ਪਰ ਕੁਦਰਤ ਨੇ ਐਸਾ ਕੀਤਾ ਤੁਸੀਂ ਆਪ ਵੱਲੋਂ ਅੱਜ ਚੋਣ ਮੈਦਾਨ ਦੇ ਵਿੱਚੋਂ ਰਵਨੀਤ ਬਿੱਟੂ ਕਾਂਗਰਸ ਵੱਲੋਂ ਨਹੀਂ, ਉਹ ਭਾਜਪਾ ਦੇ ਵੱਲੋਂ ਨੇ।
ਦੇਖੋ, ਬਾਬਾ ਦੀਪ ਸਿੰਘ, ਬਾਲਾ ਜੀ ਮਹਾਰਾਜ, ਇਹ ਜਿਹੜੀਆਂ ਸ਼ਕਤੀਆਂ ਨੇ ਨਾ, ਇਹ ਬੰਦੇ ਨੂੰ ਆਪਣੇ ਆਪ ਹੀ ਉਹਦੇ ਮੂੰਹੋਂ ਕਹਾਉਣ ਲੱਗ ਪੈਂਦੀਆਂ ਨੇ ਜਦੋਂ ਬੰਦੇ ਦਾ ਸਮਾਂ ਉਹੋ ਜਿਹਾ ਹੁੰਦਾ ਵਾ। ਰਵਨੀਤ ਬਿੱਟੂ ਨੂੰ ਲੁਧਿਆਣੇ ਦੇ ਲੋਕਾਂ ਨੇ 10 ਸਾਲ ਮਾਣ ਬਖਸ਼ਿਆ, ਉਹਨੂੰ ਸੇਵਾ ਦਿੱਤੀ, ਪਰ ਉਹ ਸੇਵਾ ਦੇ ਵਿੱਚ ਨਾਕਾਮਯਾਬ ਹੀ ਰਿਹਾ, ਕਿਉਂਕਿ ਉਹਨੇ 4.75 ਸਾਲ ਕਿਸੇ ਦਾ ਵੀ, ਆਪਣੇ ਕਿਸੇ ਦੂਜੇ ਦਾ ਤਾਂ ਛੱਡੋ, ਉਹਨੇ ਕਾਂਗਰਸੀਆਂ ਦਾ ਵੀ ਫੋਨ ਨਹੀਂ ਚੱਕਿਆ। ਜਦੋਂ ਹੁਣ ਉਹ ਕਾਂਗਰਸ ਦੇ ਵਿੱਚ ਤੀਜੀ ਵਾਰ ਇੱਥੇ ਲੜਨ ਲਈ ਫਿਰਦਾ ਸੀ, ਜਿੰਨੀਆਂ ਵੀ ਮੀਟਿੰਗਾਂ ਕੀਤੀਆਂ, ਤੁਸੀਂ ਕਿਸੇ ਮੀਡੀਆ ਵਾਲੇ ਹੋ, ਤੁਸੀਂ ਚੌਥਾ ਥੰਮ੍ਹ ਹੋ, ਜਦੋਂ ਵੀ ਕਿਸੇ ਕਾਂਗਰਸੀ ਇਹਦੇ ਘਰ ਗਿਆ, ਉਹਦਾ ਇੱਕੋ ਹੀ ਜਵਾਬ ਸੀ, ਤੂੰ 4.75 ਸਾਲ ਤਾਂ ਸਾਡਾ ਟੈਲੀਫੋਨ ਨਹੀਂ ਚੱਕਿਆ, ਹੁਣ ਤੂੰ ਵੋਟਾਂ ਵੇਲੇ ਸਾਡੇ ਕੋਲ ਆ ਗਿਆ ਵਾ। ਲੁਧਿਆਣੇ ਦੇ ਵਿੱਚ ਹੀ ਫਿਰਦਾ ਸੀ, ਇਹ ਤਾਂ ਟਿਕਟ ਲੈ ਕੇ ਵੀ ਦਿੱਲੀਓਂ ਆਇਆ ਸ਼ਤਾਬਦੀ 'ਚ, ਔਰ ਇਹਨੇ ਦਿੱਲੀਓਂ ਚਲੇ ਜਾਣਾ ਵਾ ਫਿਰ ਇੱਥੋਂ। ਅੱਜ 2-2.5 ਮਹੀਨੇ ਲਈ ਇੱਥੇ ਆਏ ਬਸ।
ਅੱਛਾ, ਚਲੋ ਕਾਂਗਰਸ ਦੀ ਅਜੇ ਅਨਾਉਂਸ ਹੋਣੀ ਆ, ਭਾਰਤ ਭੂਸ਼ਣ ਆਸ਼ੂ ਜੇ ਕਾਂਗਰਸ ਵੱਲੋਂ ਖੜ ਜਾਂਦੇ ਨੇ, ਮੁਕਾਬਲਾ ਕਿਵੇਂ ਦਾ ਲੱਗਦਾ? ਕਿਉਂਕਿ ਅਜੇ ਤਾਂ ਕੁਝ ਕਿਆਸ ਹੀ ਨੇ ਕਿ ਕਿਹਨੂੰ ਮਿਲੂਗੀ ਟਿਕਟ, ਕਿਉਂਕਿ ਮੁਕਾਬਲਾ ਇਸ ਵਾਰ, ਹਰ ਵਾਰੀ ਚਲੋ ਇਹ ਚੀਜ਼ ਕਹੀ ਜਾਂਦੀ ਹੈ, ਪਰ ਇਸ ਵਾਰ ਜਿਹੜਾ ਚੌਕੋਣਾ ਮੁਕਾਬਲਾ ਹੋਣਾ।
ਦੇਖੋ, ਲੋਕ ਨਾ ਅੱਜ ਜਿਹੜੇ ਬੱਚੇ ਆ ਸਾਡੇ, ਇਹ ਬਹੁਤ ਸਮਝਦਾਰ ਤੇ ਇੰਟੈਲੀਜੈਂਟ ਨੇ। ਅੱਜ ਕੱਲ੍ਹ ਦੇ ਬੱਚੇ ਜਿਹੜੇ ਆ, ਉਹ ਕੰਮਾਂ ਨੂੰ ਦੇਖਦੇ ਆ ਹੁਣ, ਨਾ ਕਿ ਕਿਸੇ ਪਾਰਟੀ ਨੂੰ ਜਾਂ ਕਿਸੇ ਨਾਮ ਨੂੰ। ਔਰ ਬੱਚੇ ਇਹ ਦੇਖਦੇ ਆ ਵੀ ਬੰਦਾ ਕੰਮ ਕਿਹੜਾ ਕਰ ਰਿਹਾ। ਮੈਂ 2 ਸਾਲ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ ਸੈਂਟਰ ਦੇ ਲੋਕਾਂ ਨੇ। ਬਤੌਰ ਐਮਐਲਏ ਮੈਂ ਆਪਣੇ ਹਲਕੇ ਦੇ ਅੰਦਰ 18 ਕਰੋੜ ਰੁਪਏ ਦੇ ਕੰਮ 2 ਸਾਲਾਂ 'ਚ ਕਰਕੇ ਦਿਖਾਏ।
ਨਮੂਨੇ ਦੇ ਤੌਰ ਤੇ ਇਹ ਚੀਜ਼ਾਂ ਦੱਸੋਗੇ ਲੋਕਾਂ ਨੂੰ?
ਹਾਂ, ਬਿਲਕੁਲ, ਮੈਂ ਦੱਸਣੀਆਂ ਨੇ, ਦੱਸਣੀਆਂ। ਜੋ ਬੰਦਾ ਕਰਦਾ ਵਾ, ਉਹ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦੀਆਂ ਲੋਕਾਂ ਨੂੰ। ਮੈਂ ਵਿਧਾਨ ਸਭਾ ਦੇ ਅੰਦਰ ਕੀਤਾ ਵਾ। ਅਗਰ ਲੋਕ ਅੱਜ ਆਸ਼ੀਰਵਾਦ ਦੇ ਕੇ ਲੋਕ ਸਭਾ ਦੇ ਵਿੱਚ ਭੇਜੂਗੇ, ਤਾਂ ਇਸੇ ਤਰ੍ਹਾਂ ਹੀ ਲੁਧਿਆਣੇ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ।
ਕਿਉਂਕਿ ਜਦੋਂ ਟਿਕਟ ਦਿੱਤੀ ਜਾਂਦੀ ਆ, ਪਾਰਟੀ ਹਲਕੇ ਵਾਈਜ਼ ਸਾਰਾ ਚੀਜ਼ਾਂ ਪਤਾ ਕਰਦੀ ਹੈ ਕਿ ਕਿੰਨੇ ਇਹਨੇ ਕੰਮ ਕੀਤੇ ਨੇ ਬੰਦੇ ਨੇ, ਕਿੰਨਾ ਕੁਝ, ਕਿਤੇ ਕੋਈ ਵਿਰੋਧ ਤਾਂ ਨਹੀਂ ਹੈਗਾ। ਇਹ ਚੀਜ਼ਾਂ ਸਾਰੀਆਂ ਮੈਨੂੰ ਲੱਗਦਾ ਕਿ ਜਦੋਂ ਸਹੀ ਪਾਈਆਂ ਜਾਂਦੀਆਂ ਨੇ, ਫੇਰ ਹੀ ਟਿਕਟਾਂ ਵਗੈਰਾ ਅਨਾਉਂਸ ਹੁੰਦੀਆਂ।
ਦੇਖੋ, ਸਾਡੇ ਆਮ ਆਦਮੀ ਪਾਰਟੀ ਜੋ ਆਮ ਲੋਕਾਂ ਦੀ ਪਾਰਟੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ, ਉਹ ਤਿੰਨਾਂ ਦੀਆਂ ਜਿਹੜੀਆਂ ਇਸ ਕੰਮ ਦੇ ਵਿੱਚ ਬਕਾਇਦਾ ਟੀਮਾਂ ਬਣ ਕੇ ਸਰਵੇ ਕਰਦੀਆਂ ਨੇ ਵੀ ਕਿਹੜਾ ਆਦਮੀ ਸਾਡੇ ਇਲਾਕੇ ਦੇ ਔਰ ਆਪਣੇ ਲੋਕਾਂ ਦੇ ਕੰਮ ਕਰ ਰਿਹਾ ਵਾ। ਉਹਨਾਂ ਸਰਵਿਆਂ ਦੇ ਵਿੱਚੋਂ ਦਾਸ ਦਾ ਨਾਮ ਆਇਆ ਤਾਂ ਮੈਨੂੰ ਇੱਥੇ ਲੋਕ ਸਭਾ ਦੀ ਸੇਵਾ ਦਾ ਮੌਕਾ ਮਿਲਿਆ ਵਾ। ਸਾਡੇ ਤਾਂ ਬਕਾਇਦਾ ਟੀਮਾਂ ਲੱਗ ਕੇ ਸਰਵੇ ਹੁੰਦਾ ਵਾ ਵੀ ਇਹ ਲੋਕਾਂ ਦਾ ਸੇਵਾਦਾਰੀ ਜਿਹੜੀ ਇਹਨੂੰ ਪਹਿਲਾਂ ਜ਼ਿੰਮੇਵਾਰੀ ਮਿਲੀ ਆ, ਉਹ 'ਚ ਕੀ ਕੀਤੀ ਆ, ਔਰ ਜੇ ਇਹਨੂੰ ਹੁਣ ਆਹ ਜ਼ਿੰਮੇਵਾਰੀ ਦਾਂਗੇ, ਉਹਦੇ ਵਿੱਚ ਇਹ ਕਾਮਯਾਬ ਆ ਕਿ ਨਹੀਂ, ਉਹ ਤਾਂ ਟਿਕਣਾ।
ਤੁਸੀਂ ਜਦੋਂ ਪਾਣੀ ਦੀ ਮਾਰ ਪਈ ਆ, ਤੁਸੀਂ ਨਾਲੇ ਵਾਲੇ ਪਾਣੀ ਦੇ ਵਿੱਚ ਘੁੰਮ-ਘੁੰਮ ਕੇ ਰੋਟੀ ਲੋਕਾਂ ਤੱਕ ਪਹੁੰਚਾਉਂਦੇ ਰਹੇ ਹੋ, ਬੜੀ ਤੁਹਾਡੀਆਂ ਵੀਡੀਓ ਸਾਹਮਣੇ ਆਈਆਂ ਸੀ। ਇਹ ਚੀਜ਼ ਸੈਂਟਰਲ ਵਾਲੇ ਲੋਕਾਂ ਨੂੰ ਤਾਂ ਪਤਾ ਪੂਰਾ, ਹੁਣ ਲੁਧਿਆਣੇ ਦੇ ਵਿੱਚ ਵੱਡੇ ਪੱਧਰ ਤੇ ਨੌ ਕਨਸਟੀਚੁਐਂਸੀਆਂ ਪੈਂਦੀਆਂ ਨੇ, ਕਵਰ ਕਰ ਲਓਗੇ ਸਾਰਾ? ਸਮਝਦੇ ਹੋ ਸਾਰੀ ਸਿਸਟਮ, ਲੁਧਿਆਣੇ ਦੀਆਂ ਨੀਡਸ ਕੀ ਕੀ ਨੇ? ਤੁਸੀਂ ਜਿਵੇਂ ਦੱਸਿਆ ਕਿ ਲੁਧਿਆਣੇ ਦੇ ਹੀ ਜੰਮਪਲ ਹੋ, ਬਿਲਕੁਲ ਬੇਸਿਕ ਤੋਂ ਸ਼ਹਿਰ ਨੂੰ ਵੱਡਾ ਹੁੰਦੇ ਦੇਖਿਆ।
ਦੇਖੋ, ਸਾਰੇ ਜਿਹੜੇ ਜਿਹੜੇ ਮੇਰੇ ਪਿੰਡ ਇਸ ਕੌਂਸਟੀਚੁਐਂਸੀ ਦੇ ਵਿੱਚ ਪੈਂਦੇ ਆ, ਤਕਰੀਬਨ ਮੇਰਾ ਹਰ ਪਿੰਡਾਂ ਦੇ ਵਿੱਚ ਪਿਆਰ ਆ।
ਐਮਐਲਏ ਵੀ ਤੁਹਾਡੇ ਹੀ ਨੇ?
ਹਾਂ, ਐਮਐਲਏ ਵੀ ਸਾਡੇ ਆ ਔਰ ਸਾਰੇ ਪਿੰਡਾਂ ਦੇ ਵਿੱਚ ਪਿਆਰ ਵੀ ਆ, ਚਾਹੇ ਜਗਰਾਉਂ, ਮੁੱਲਾਂਪੁਰ, ਕਿਤੇ ਚਲੇ ਜਾਓ, ਚਾਹੇ ਗਿੱਲ ਹਲਕੇ ਚਲੇ ਜਾਓ।
ਸ਼ੁਰੂ ਤੋਂ ਹੀ ਆ ਵਿਚਰਨ?
ਸ਼ੁਰੂ ਤੋਂ ਹੀ ਲੋਕਾਂ ਦੇ ਨਾਲ, ਮੇਰੇ ਨਾਲ ਜਿੰਨੇ ਵੀ ਮੇਰੇ ਨੌਜਵਾਨ ਸਾਡੇ ਬੱਚੇ ਵੀ ਲਾ ਲਓ, ਆਉਣ ਵਾਲੀ ਜਿਹੜੀ ਪੀੜ੍ਹੀ ਆ ਸਾਡੀ, ਉਹ ਅੱਜ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਨੂੰ ਤਿਆਰ ਆ। ਤੁਸੀਂ ਦੇਖਣਾ ਆਉਣ ਵਾਲੇ ਸਮੇਂ 'ਚ ਤੁਸੀਂ ਕਹੋਗੇ ਵੀ ਹਾਂ, ਇਸ ਬੰਦਿਆਂ ਦਾ ਕੁਛ ਸਮਾਜ ਦੇ ਵਿੱਚ ਬੀਜਿਆ ਹੋਇਆ ਵਾ।
ਰਵਨੀਤ ਬਿੱਟੂ ਅਕਸਰ ਇਹ ਚੀਜ਼ ਕਹਿੰਦੇ ਨੇ ਕਿ ਸ਼ਹੀਦੀ ਪਰਿਵਾਰ ਦੇ ਨਾਲ ਉਹਨਾਂ ਦਾ ਸੰਬੰਧ ਹੈ, ਬੇਅੰਤ ਸਿੰਘ ਹੋਰਾਂ ਦਾ ਨਾਮ ਲੈਂਦੇ ਨੇ, ਔਰ ਮੈਨੂੰ ਲੱਗਦਾ ਕਿ ਬਹੁਤ ਲੋਕਾਂ ਨੂੰ ਪਤਾ ਹੋਵੇਗਾ, ਬਹੁਤਿਆਂ ਨੂੰ, ਜੇ ਕਿਸੇ ਨੂੰ ਨਹੀਂ ਪਤਾ ਤਾਂ ਇੱਕ ਪੱਖ ਇਹ ਵੀ ਹੈ ਕਿ ਤੁਹਾਡੇ ਵੱਡੇ ਭਾਈ ਸਾਹਿਬ ਵੀ ਇਸ ਜਿਹੜਾ ਇੱਕ ਕਾਲਾ ਦੌਰ ਸੀ ਪੰਜਾਬ ਦਾ, ਉਹਦੇ ਵਿੱਚ ਉਹਨਾਂ ਦੀ ਵੀ ਸ਼ਹਾਦਤ ਹੋਈ। ਸਤਪਾਲ ਪਰਾਸ਼ਰ।
ਪਹਿਲੀ ਗੱਲ ਤਾਂ ਇਹ ਹੈ, ਸ਼ਹੀਦ ਕਿਸੇ ਇੱਕ ਦਾ ਨਹੀਂ ਹੁੰਦਾ। ਸ਼ਹੀਦ ਹੁੰਦਾ ਸਾਰਿਆਂ ਦਾ ਸਾਂਝਾ ਔਰ ਦੇਸ਼ ਦਾ, ਜਿਹਨੇ ਦੇਸ਼ ਦੇ ਲੇਖੇ ਆਪਣੀ ਜਾਨ ਲਾਈ ਹੋਵੇ। ਜਿੱਥੇ ਬੇਅੰਤ ਸਿੰਘ ਦੀ ਗੱਲ ਕਰੀਏ ਸ਼ਹੀਦ ਦੀ, ਉੱਥੇ ਉਹ ਲੁਧਿਆਣੇ ਦੇ ਬਹੁਤ ਜੋਗਿੰਦਰਪਾਲ ਪਾਂਡੇ ਸ਼ਹੀਦ, ਡਾਕਟਰ ਵੱਡਾ ਭਾਈ ਸਤਪਾਲ ਪਰਾਸ਼ਰ ਸ਼ਹੀਦ, ਕਾਲੀ ਚੰਦ ਸ਼ਹੀਦ, ਰਾਧੇ ਸ਼ਾਮ ਮਲਹੋਤਰਾ ਸ਼ਹੀਦ, ਆਤਮਾ ਰਾਮ ਆਰੀਆ ਸ਼ਹੀਦ, ਅਰਜਨ ਸਿੰਘ ਸ਼ਹੀਦ। ਇਹ ਸ਼ਹੀਦ ਕਿਸੇ ਇੱਕ ਦਾ ਨਹੀਂ ਹੁੰਦਾ। ਸ਼ਹੀਦ ਦਾ ਜਿਹੜਾ ਨਾਮ ਆ, ਉਹ ਸਾਰੀ ਸ਼ਹੀਦ ਦੀ ਪੱਗ ਦੇ ਨਾਲ ਵਿਰਾਸਤ ਲੈ ਕੇ ਆਉਂਦਾ ਉਹ ਸ਼ਹੀਦ, ਉਹ ਆਪਣਾ ਨਾਮ ਦੁਨੀਆ ਦੇ ਵਿੱਚ ਛੱਡ ਕੇ ਜਾਂਦਾ।
ਵੈਸੇ ਚਲੋ ਤੁਹਾਡੇ ਤਾਂ ਚਲੋ ਇਹ ਬਹੁਤ ਸੈਂਟੀਮੈਂਟਸ ਜੁੜੇ ਹੋਣਗੇ, ਤੁਹਾਡੇ ਵੱਡੇ ਭਾਈ ਸਾਹਿਬ ਸੀ ਤੁਸੀਂ, ਪਰ ਬਹੁਤੀਆਂ ਥਾਵਾਂ ਦੇ ਉੱਤੇ ਇਸ ਚੀਜ਼ ਨੂੰ ਬਹੁਤ ਕੈਸ਼ ਕਰਨ ਦੀ, ਮੈਂ ਕਹੂੰਗਾ, ਹੋ ਸਕਦਾ ਤੁਹਾਨੂੰ ਇਹ ਵਰਡ ਥੋੜ੍ਹਾ ਅਜੀਬ ਲੱਗੇ, ਪਰ ਕਦੇ ਇਹਨੂੰ ਕੈਸ਼ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਕਿ ਹਰ ਮੰਚ ਤੇ ਇਸ ਚੀਜ਼ ਦਾ ਜ਼ਿਕਰ ਕਰਦੇ ਹੋ, ਕਿਉਂਕਿ ਅਕਸਰ ਖਾਸ ਤੌਰ ਤੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਕੋਈ ਵੀ ਨੁਮਾਇੰਦੇ ਨੇ, ਉਹ ਕੋਈ ਇੱਦਾਂ ਦੀ ਚੀਜ਼ ਹੋਵੇ ਤਾਂ ਉਹਨੂੰ ਬਹੁਤ ਜ਼ਿਆਦਾ ਉਹਨੂੰ ਵੱਡਾ ਕਰਕੇ ਦੱਸਦੇ ਨੇ, ਦਿਖਾਉਂਦੇ ਨੇ, ਪਰ ਤੁਹਾਡੇ ਮੂੰਹੋਂ ਜ਼ਿਕਰ ਘੱਟ ਸੁਣਿਆ। ਮੈਂ ਪੜ੍ਹਿਆ, ਮੈਨੂੰ ਪਤਾ ਸੀ, ਤਾਂ ਮੈਂ ਅੱਜ ਜ਼ਿਕਰ ਕੀਤਾ ਤੁਹਾਡੇ ਅੱਗੇ।
ਜਿਹੜਾ ਸਾਡੇ ਵੱਡੇ ਭਾਈ ਸਤਪਾਲ ਪਰਾਸ਼ਰ, ਉਹ ਜਦੋਂ ਬਤੌਰ ਐਮਐਲਏ ਲੋਕਾਂ ਨੇ ਉਹਨੂੰ ਬਣਾਇਆ ਲੁਧਿਆਣੇ 'ਚ, 88 ਦੇ ਅੰਦਰ ਪਾਣੀ ਦੀ ਮਾਰ ਵੱਜੀ, ਅੱਧਾ ਉਹਦੀ ਕੌਂਸਟੀਚੁਐਂਸੀ ਚਾਂਦ ਸਿਨੇਮੇ ਦੇ ਕੋਲੋਂ ਡੁੱਬ ਗਈ। ਉਹ ਜਦੋਂ ਪਾਣੀ ਦੇ ਵਿੱਚ ਸੇਵਾ ਕਰਦਾ ਫਿਰਦਾ ਸੀ, ਤਾਂ ਸਾਡੀ ਤਾਈ ਨੇ ਪੁੱਛਿਆ ਵੀ ਤੇਰੇ ਪੈਰ ਗਲ ਗਏ ਪਾਣੀ ਦੇ ਵਿੱਚ ਤੂੰ। ਉਹਨੇ ਮੇਰੀ ਤਾਈ ਨੂੰ ਇਸ ਗੱਲ ਦਾ ਜਵਾਬ ਜਿਹੜਾ ਦਿੱਤਾ, ਉਹ ਸੁਣ ਕੇ ਬੰਦੇ ਨੂੰ ਸੇਵਾ ਭਾਵਨਾ ਉੱਠਦੀ ਆ। ਕਹਿੰਦਾ, ਤੂੰ ਮਾਂ ਮੇਰੀਏ ਮੇਰੇ ਪੈਰਾਂ ਵੱਲ ਦੇਖੀ ਜਾਨੀ ਆ, ਉੱਥੇ ਤੇਰੇ ਵਰਗੀਆਂ ਮਾਵਾਂ ਪਾਣੀ 'ਚ ਡੁੱਬੀਆਂ ਬੈਠੀਆਂ ਨੇ, ਮੈਂ ਕਿਵੇਂ ਨਾ ਆਪਣੇ ਆਪ ਨੂੰ ਉੱਥੇ ਸੇਵਾ ਦੇ ਵਿੱਚ ਲਾਵਾਂ। ਇਹ ਸਾਡੇ ਖੂਨ 'ਚ ਆ। ਜਦੋਂ ਬੰਦਾ ਜਜ਼ਬਾਤੀ ਹੋ ਕੇ ਆਪਣੇ ਪਿਛੋਕੜ ਨੂੰ ਦੇਖਦਾ ਵਾ, ਤੇ ਫਿਰ ਜੇ ਆਪਾਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਜਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਮਗਰ ਨਹੀਂ ਚੱਲਣਾ, ਤਾਂ ਰਾਜਨੀਤੀ ਕੋਈ ਧੰਦਾ ਨਹੀਂ ਹੈਗੀ। ਰਾਜਨੀਤੀ ਅਗਰ ਤੁਸੀਂ ਬਿਜ਼ਨਸ ਕਰਨਾ ਤੇ ਫਿਰ ਹੋਰ ਬਹੁਤ ਬਿਜ਼ਨਸ ਨੇ, ਪੈਸਾ ਕਮਾਉਣਾ ਹੋਰ ਬਹੁਤ ਕਾਰੋਬਾਰ ਨੇ।
ਰਾਜਨੀਤੀ ਕੋਈ ਧੰਦਾ ਨਹੀਂ ਗਾ, ਰਾਜਨੀਤੀ ਸੇਵਾ ਵਾ। ਕਈ ਲੋਕਾਂ ਨੇ ਆਪਣਾ ਇਹ ਧੰਦਾ ਬਣਾ ਕੇ ਲੋਕਾਂ ਤੋਂ ਜਦੋਂ ਵੋਟਾਂ ਆਈਆਂ ਹੱਥ ਜੋੜੇ, 4.75 ਸਾਲ ਪੁੱਛਿਆ ਨਾ ਕਿਸੇ ਨੂੰ, ਫੇਰ 2.5 ਕੁ ਮਹੀਨੇ ਆ ਕੇ ਫੇਰ ਹੱਥ ਜੋੜੇ, ਫੇਰ ਚੜ੍ਹ ਕੇ ਸ਼ਤਾਬਦੀ ਦਿੱਲੀ ਨੂੰ ਚਲੇ ਗਏ।
ਹੁਣ ਲੋਕ ਸਮਝ ਗਏ ਜੀ?
ਲੋਕ ਸਭ ਸਮਝ ਗਏ, ਤਾਂ ਹੀ ਤਾਂ ਹੁਣ ਪਾਸੇ ਪਲਟਣੇ ਪੈ ਗਏ।
ਰਵਨੀਤ ਬਿੱਟੂ ਦੇਖਣਗੇ ਜਦੋਂ, ਫਿਰ ਉਹ ਤੁਹਾਨੂੰ ਕਾਊਂਟਰ ਕਰਨਗੇ,
ਮੈਂ ਕੀ ਕਹਿਣਾ ਪਿਆ ਵਾਂ, ਕਾਊਂਟਰ ਤਾਂ ਕਰਨਗੇ, ਪਰ ਕਾਊਂਟਰ ਲੋਕਾਂ ਨੇ ਨਹੀਂ ਕਰਨ ਜੋਗਾ ਛੱਡਣਾ। ਦੇਖਿਓ ਤੁਸੀਂ, ਆ ਲੈਣ ਦਿਓ। ਅਸੀਂ ਜਿਹਦੇ ਨਾਲ ਜੁੜੇ ਆ, ਉਹਦੀ ਤਨਦੇਹੀ ਨਾਲ ਸੇਵਾ ਵੀ ਕੀਤੀ ਆ। ਪਰ ਜੇ ਕੋਈ ਸੇਵਾ ਭਾਵਨਾ ਦੀ ਕਦਰ ਨਾ ਕਰੇ, ਜਿਹੜੇ ਸੈਲਫਿਸ਼ ਲੋਕ ਹੁੰਦੇ ਆ, ਉਹ ਆਪਣਾ ਸਮਾਂ ਕੱਢ ਕੇ ਲੋਕਾਂ ਨੂੰ, ਵੋਟਰਾਂ ਨੂੰ ਜਦ ਭੁੱਲ ਜਾਂਦੇ ਆ, ਅਸੀਂ ਤਾਂ ਕਿਹੜੀ ਚੀਜ਼ ਆ। ਜਿਹੜਾ ਬੰਦਾ ਟੈਲੀਫੋਨ ਹੀ ਨਹੀਂ ਚੱਕਦਾ 4.75 ਸਾਲ ਕਿਸੇ ਆਪਣੇ ਵਰਕਰ ਦਾ ਜਾਂ ਕਿਸੇ ਆਪਣੇ ਪਾਰਟੀ ਵਾਲੇ ਦਾ।
ਤੁਸੀਂ ਇੱਕ ਵਾਰ ਇਹ ਸਟੇਟਮੈਂਟ ਵੀ ਦਿੱਤੀ ਸੀ ਕਿ ਸਮਾਜ ਵਿਰੋਧੀ ਅਨਸਰਾਂ ਦੇ ਤਾਂ ਚੱਕ ਲੈਂਦੇ ਆ ਟੈਲੀਫੋਨ, ਵਰਕਰ ਦਾ ਨਹੀਂ ਚੱਕਦੇ।
ਨਹੀਂ, ਉਹ ਤਾਂ ਚੱਕ ਲੈਂਦੇ, ਉਹ 'ਚ ਫਿਰ ਲੋਕਾਂ ਨੂੰ ਆਪਣਾ ਨਾਮ ਦਿਖਾਉਣਾ ਹੁੰਦਾ, ਗਨਮੈਨ ਵਧਾਉਣੇ ਹੁੰਦੇ ਆ, ਉਹ ਤਾਂ ਚੱਕਿਆ ਜਾਂਦਾ ਵਾ ਟੈਲੀਫੋਨ। ਪਰ ਗੱਲ ਤਾਂ ਇਹ ਆ ਵੀ ਹੁਣ ਸਮਾਜ ਦੇ ਅੰਦਰ ਲੋਕੀ ਜਾਣ ਚੁੱਕੇ ਤੁਹਾਨੂੰ। 10 ਸਾਲ ਲੁਧਿਆਣਾ ਇੱਕ ਇੰਡਸਟਰੀ ਦਾ ਹੱਬ ਸੀ। ਤੁਸੀਂ ਦੱਸੋ ਕਿਹੜੇ ਦਿਨ ਜਾ ਕੇ 10 ਸਾਲਾਂ 'ਚ ਲੁਧਿਆਣੇ ਦੇ ਇੰਡਸਟਰੀ ਵਾਲਿਆਂ ਲਈ, ਲੁਧਿਆਣੇ ਦੇ ਵਪਾਰੀਆਂ ਲਈ ਕਦੇ ਕੋਈ ਤੁਸੀਂ ਲੋਕ ਸਭਾ 'ਚ ਜਾ ਕੇ ਆਵਾਜ਼ ਉਠਾਈ ਹੋਵੇ? ਮੁਹੱਲਾ ਕਲੀਨਿਕ ਦੇ ਤੇ ਹਰ ਰੋਜ਼ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਵੀ ਮਹਿਸੂਸ ਹੁੰਦਾ। ਮੈਂ ਜਦੋਂ ਆਪਣੇ ਹਲਕੇ ਦੇ ਅੰਦਰ ਜਾ ਕੇ ਉੱਥੇ ਮੁਹੱਲਾ ਕਲੀਨਿਕ ਦੇ ਰਜਿਸਟਰ ਚੈੱਕ ਕਰਦਾ, ਤੁਸੀਂ ਯਕੀਨ ਕਰਿਓ, ਹਰ ਮੁਹੱਲਾ ਕਲੀਨਿਕ ਦੇ ਅੰਦਰ 150 ਤੋਂ ਲੈ ਕੇ 200 ਮਰੀਜ਼ ਆ, ਉਹ ਹਰ ਰੋਜ਼ ਆਪਣਾ ਉੱਥੇ ਚੈੱਕਅਪ ਕਰਾ ਕੇ ਜਾਂਦੇ ਆ ਔਰ 42 ਤਰ੍ਹਾਂ ਦਾ ਟੈਸਟ ਹੁੰਦਾ ਵਾ ਉਸ ਮੁਹੱਲਾ ਕਲੀਨਿਕਾਂ ਦੇ ਵਿੱਚ। ਤੁਸੀਂ ਦੱਸੋ, ਇਦੂੰ ਵੱਡੀ ਰਾਹਤ ਕੀ ਹੋ ਸਕਦੀ ਆ? ਇੱਕ ਇੱਕ ਕੌਂਸਟੀਚੁਐਂਸੀ ਦੇ ਵਿੱਚ 15-1500 ਬੰਦਾ ਫ੍ਰੀ ਦਵਾਈ ਤੇ ਆਪਣੇ ਟੈਸਟ ਫ੍ਰੀ ਕਰਾ ਸਕਦਾ। ਗਰੀਬ ਆਦਮੀ ਲਈ ਮਾੜੀ ਤੋਂ ਮਾੜੀ ਡਾਕਟਰ ਦੀ ਦੁਕਾਨ ਤੇ ਚੱਲ ਜਾਵੇ ਤਾਂ 200 ਰੁਪਏ ਤੋਂ ਘੱਟ ਉਹਦਾ ਇਲਾਜ ਨਹੀਂ।
ਤੁਸੀਂ ਕੀ ਸੋਚਦੇ ਹੋ ਕਿ ਮੈਡੀਕਲ ਸਿਸਟਮ ਹੋਰ ਅਪਗ੍ਰੇਡ ਹੋਵੇਗਾ ਜੇ ਤੁਹਾਨੂੰ ਚਾਂਸ ਮਿਲਦਾ?
ਸਾਡੇ ਸੀਐਮ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਦੋ ਗੱਲਾਂ ਤੇ ਪਹਿਲਾਂ, ਇੱਕ ਹੈਲਥ ਤੇ ਇੱਕ ਐਜੂਕੇਸ਼ਨ। ਤੁਸੀਂ ਦੇਖਿਆ ਹੋਣਾ ਸਕੂਲ ਵੀ ਉਹੋ ਜਿਹੇ ਬਣਾਤੇ ਜਿਹੜੇ ਅੱਜ ਪ੍ਰਾਈਵੇਟ ਜਿਹੜੇ ਕਨਵੈਂਟ ਸਕੂਲ ਜਾਂ ਵੱਡੇ ਵੱਡੇ ਸਕੂਲ ਆ ਜਿਹੜੇ ਆਪਣੇ ਆਪ ਨੂੰ ਨਾਮੀਆਂ 'ਚ, ਉਹਦੇ ਨਾਲੋਂ ਵੀ ਵਧੀਆ ਸਕੂਲ ਅੱਜ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਆਮ ਘਰਾਂ ਦੇ ਬੱਚਿਆਂ ਨੂੰ ਕਹਿ ਰਿਹਾ ਵੀ ਉੱਥੇ ਏਸੀਆਂ 'ਚ ਜਾ ਕੇ ਪੜ੍ਹੋ। ਇਦੂੰ ਵੱਡੀ ਕੀ ਮਾਣ ਵਾਲੀ ਗੱਲ ਹੋ ਸਕਦੀ ਆ? ਇਦੂੰ ਵੱਡੀਆਂ ਕੀ ਪਾਲਿਸੀਆਂ ਲਿਆ ਸਕਦੀ ਆ ਸਰਕਾਰ?
ਰਵਨੀਤ ਬਿੱਟੂ ਹੋਰਾਂ ਦੇ ਪਿਛਲੇ 5 ਸਾਲ ਜਾਂ ਉਸ ਤੋਂ ਪਿਛਲੇ 5 ਸਾਲ ਲਗਾਤਾਰ ਉਹ ਲੁਧਿਆਣੇ ਦੀ ਨੁਮਾਇੰਦਗੀ ਕਰਦੇ ਆ ਰਹੇ ਨੇ। ਕੋਈ ਤੁਹਾਨੂੰ ਲੱਗਿਆ ਉਹਨਾਂ ਦੇ ਵੱਲੋਂ ਕੀਤਾ ਗਿਆ ਕੋਈ ਖਾਸ ਕੰਮ ਲੁਧਿਆਣੇ ਦੇ ਲਈ?
ਮੈਨੂੰ ਤਾਂ ਇਹ, ਮੈਂ ਐਵੇਂ ਕਹਾਂ, ਦੇਖੋ ਸਾਰੀਆਂ ਗੱਲਾਂ ਕੋਈ ਇੱਕ ਪਾਸੇ ਦੀਆਂ ਕਰੀ ਜਾਈਏ। ਮੇਰੇ ਵਾਲੇ ਕੰਮ ਕੀਤਿਆਂ ਜਾਂ ਹੁਣ ਜਾਂਦੀ ਵਾਰ ਜਦੋਂ ਕਾਂਗਰਸ 'ਚ ਸੀਗੇ, ਜਿਹੜੇ ਕੰਮ ਮੈਂ ਕੀਤੇ ਹੋਏ ਸੀਗੇ, ਉਹਨਾਂ ਦੇ ਜ਼ਰੂਰ ਰੀਬਨ ਕੱਟ ਗਿਆ ਜਾਂਦਾ ਜਾਂਦਾ ਦੋ ਵਾਰੀ।
ਅੱਛਾ।
ਹਾਂ, ਕਿਸੇ ਦੇ ਕੰਮ ਕੀਤੇ ਦੇ ਉੱਤੇ ਜਾ ਕੇ ਬਹਿ ਕੇ ਕਹਿਣਾ ਵੀ ਇਹ ਤਾਂ ਮੇਰਾ ਕੰਮ ਕੀਤਾ, ਲੋਕ ਜਾਣਦੇ ਹੀ ਹੁੰਦੇ ਆ ਵੀ ਕਿਹਨੇ ਕੀ ਕੰਮ ਕੀਤਾ। ਤੁਸੀਂ ਅਗਰ ਕਰਨ ਜੋਗੇ ਹੁੰਦੇ ਤਾਂ ਸਾਡੇ 92 ਮੈਂਬਰ ਕਿਉਂ ਆਉਂਦੇ? ਪੰਜਾਬ ਦੇ ਲੋਕਾਂ ਨੇ ਤਾਂ ਹੀ ਤੁਹਾਨੂੰ।
ਪਰ ਉਹ ਤਾਂ ਹਮੇਸ਼ਾ ਸਾਰੇ ਇਹੀ ਕਹਿੰਦੇ ਆ, ਕਹਿੰਦੇ ਵੇਵ ਚੱਲੀ ਸੀ, ਉਹਦੇ ਵਿੱਚ ਹੀ ਜਿੱਤ ਗਏ ਸਾਰੇ।
ਨਹੀਂ, ਵੇਵ ਸੇਵਾ ਕਰਦੇ ਆ, ਵੇਵ ਤਾਂ ਇੱਕ, ਇਹ ਕਿਹੜਾ ਕੋਈ ਘਰ ਬੈਠੇ ਜਿੱਤਦੇ ਸੀਗੇ, ਉਹ ਇਹਨਾਂ ਦੀਆਂ ਵੀ ਵੇਬਾਂ ਹੀ ਚੱਲਦੀਆਂ ਸੀ। ਪਰ ਵੇਵ ਚੱਲਣ ਤੋਂ ਬਾਅਦ ਵੋਟਾਂ ਨਾਲ, ਵੋਟਾਂ ਲੈ ਕੇ ਮੁੜ ਕੇ ਲੋਕਾਂ ਦੀ ਸਾਰ ਨਹੀਂ ਲੈਣੀ ਤੇ ਪੰਜਾਬ ਨੂੰ ਸਵੈ ਲੁੱਟ ਤੇ ਕੁੱਟ ਤੇ ਘਸੁੱਟ ਤੋਂ ਬਿਨਾਂ ਕੁਝ ਹੋਰ ਕਰਨਾ ਨਹੀਂਗਾ। ਤੁਸੀਂ ਦੱਸੋ, ਪੰਜਾਬ ਅੱਜ ਇੱਕ ਜਿਹੜਾ ਨੰਬਰ 1 ਸੂਬਾ ਸੀ, ਅੱਜ ਇਹਨਾਂ ਲੋਕਾਂ ਦੀ ਰਾਜਨੀਤੀ, ਲੋਕਾਂ ਦੀ ਭੇਟ ਚੜ੍ਹਿਆ ਹੋਇਆ, ਅੱਜ ਪੰਜਾਬ ਕਿੱਥੇ ਜਾ ਗਿਰਿਆ। 700 ਕਿਸਾਨ ਪਹਿਲਾਂ ਸ਼ਹੀਦ ਹੋ ਗਿਆ, ਜਿਹੜਾ ਹਰੀ ਕ੍ਰਾਂਤੀ ਲੈ ਕੇ ਆਇਆ ਸੀ ਦੇਸ਼ 'ਚ ਤੇ ਆਪਣਾ ਅੰਨਦਾਤਾ ਕਹਾਉਂਦਾ ਸੀ ਪੰਜਾਬ ਦਾ।
ਕਿਸਾਨ ਅਜੇ ਵੀ ਬੈਠੇ ਬਾਰਡਰਾਂ ਤੇ।
ਬਹਿਣਾ ਇਹਨਾਂ ਦੀ ਨਲਾਇਕੀਆਂ ਕਰਕੇ ਜਦੋਂ
ਪਰ ਰਵਨੀਤ ਬਿੱਟੂ ਫੇਰ ਕਹਿੰਦੇ ਮੈਂ ਤਾਂ ਜੰਤਰ ਮੰਤਰ ਬੈਠਾ ਰਿਹਾ ਕਿਸਾਨਾਂ ਦੇ ਨਾਲ, ਸਾਲ ਬੈਠਾ ਰਿਹਾ।
ਫੋਟੋਆਂ ਖਿਚਾਉਣ ਲਈ ਤਾਂ ਮੈਂ ਵੀ ਬਹਿ ਜਾਂਦਾ ਜਾ ਕੇ, ਕੰਮ ਕਰਦੇ। ਇਹ ਲੋਕ ਸਭਾ ਦੇ ਮੈਂਬਰ ਸੀ ਉਦੋਂ ਦਿੰਦੇ, ਅਸਤੀਫੇ ਦਿੰਦੇ ਉਦੋਂ। ਅਸਤੀਫੇ ਦੇ ਕੇ ਦੱਸਦੇ ਵੀ ਅਸੀਂ ਨਹੀਂ ਤੁਹਾਡੀਆਂ ਲੋਕ ਸਭਾ 'ਚ ਬਹਿ ਕੇ ਰਾਜੀ, ਵੀ ਜਿੰਨੀ ਦੇਰ ਸਾਡੇ ਪੰਜਾਬ ਦੇ ਕਿਸਾਨਾਂ ਦਾ ਹੱਕ ਨਹੀਂ ਦਿੱਤਾ ਜਾਂਦਾ। ਸਰਦਾਰ ਭਗਵੰਤ ਸਿੰਘ ਮਾਨ ਤਰ੍ਹਾਂ ਬਹਿੰਦੇ, ਮਾਨ ਸਾਹਿਬ ਕਰਕੇ ਹੁਣ ਬੈਠੇ ਆ ਨਾ ਸਰਦਾਰ ਭਗਵੰਤ ਸਿੰਘ ਮਾਨ, ਤੇ ਰਾਤ ਦੇ 2-2 ਵਜੇ ਤੱਕ ਸੈਂਟਰ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਅੰਨਦਾਤਾ ਨਾਲ ਧੱਕਾ ਨਾ ਕਰੋ, ਇਹਨਾਂ ਦੀਆਂ ਮੰਗਾਂ ਮੰਨ ਲਓ।
ਅੱਛਾ ਪਰਾਸ਼ਰ ਜੀ, ਜਿਵੇਂ ਨੌ ਕਨਸਟੀਚੁਐਂਸੀਆਂ ਪੈਂਦੀਆਂ, ਬੰਦੇ ਸਾਰੇ ਕਿਤੇ ਐਮਐਲਏ ਬਹੁਤੇ ਕਰਕੇ ਤੁਹਾਡੇ ਹੀ ਨੇ, ਤੇ ਇਹਦਾ ਕਿੰਨਾ ਕੁ ਮਨ ਤੇ ਪ੍ਰੈਸ਼ਰ ਘਟਦਾ ਕਿ ਆਪਣੇ ਬੰਦੇ ਹੈਗੇ ਨੇ? ਕਿਉਂਕਿ ਜਦੋਂ ਤੁਸੀਂ ਲੋਕਾਂ ਦੇ ਵਿੱਚ ਨਿਕਲਣਾ, ਐਮਐਲਏ ਜਦੋਂ ਆਪਣਾ ਹੋਵੇ, ਫਰਕ ਤਾਂ ਪੈਂਦਾ ਉਹਦਾ।
ਦੇਖੋ, ਗੱਲ ਸੁਣੋ, ਜਦੋਂ ਮੇਰੇ ਨਾਲ ਦੇ ਜਿਹੜੇ ਕਲੀਗ ਮੇਰੇ ਐਮਐਲਏ ਆ, ਅਗਰ ਉਹਨਾਂ ਨੇ ਆਪਣੀ ਕਨਸਟੀਚੁਐਂਸੀ 'ਚ ਕੰਮ ਕੀਤਾ ਹੋਊਗਾ, ਲੋਕ ਜਾਣਦੇ ਆ। ਹੁਣ ਮੈਨੂੰ ਪਤਾ ਵਾ, ਮੈਂ ਹਲਕਾ ਸੈਂਟਰ ਦੇ ਵਿੱਚ ਇੰਨਾ, ਬੱਗਾ ਜੀ ਹੋ ਗਏ, ਗੋਗੀ ਜੀ ਹੋ ਗਏ, ਛੀਨਾ ਜੀ ਹੋ ਗਏ, ਸਿੱਧੂ ਜੀ ਹੋ ਗਏ, ਸਾਰੇ ਸਾਡੇ ਐਮਐਲਏ ਨੇ ਕੰਮ ਕੀਤਾ ਵਾ।
ਨਾਲ ਪੂਰੀ ਸਪੋਰਟ ਆ ਠੋਕ ਕੇ।
ਬਿਲਕੁਲ ਐਨ। ਸਾਡੀ ਪਾਰਟੀ ਦਾ ਇਹੀ ਤਾਂ, ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਇੱਕ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ। ਇਹ ਜਿਹੜੇ ਵੀ ਸਾਡੇ ਐਮਐਲਏ ਆ, ਇਹ ਜਜ਼ਬਾਤੀ ਹੋ ਕੇ ਤੇ ਆਪਣੇ ਆਪ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਭੋਲਾ ਜੀ, ਸਾਰੇ ਹੀ, ਸੰਗੋਵਾਲ ਸਾਹਿਬ, ਜਿੰਨੇ ਵੀ, ਮੈਡਮ
ਮਾਣੂਕੇ।
ਮਾਣੂਕੇ, ਇਹ ਸਾਰੇ ਮੇਰੇ ਨਾਲ ਨੇ, ਮੇਰੇ ਪਰਿਵਾਰ ਆ ਔਰ ਅਸੀਂ ਬਤੌਰ ਪਰਿਵਾਰ ਕੰਮ ਕਰਾਂਗੇ। ਚਾਹੇ ਭੋਲਾ ਜੀ ਹੋਣ, ਚਾਹੇ ਮੈਡਮ ਮਾਣੂਕੇ ਹੋਵੇ, ਸੰਗੋਵਾਲ ਸਾਹਿਬ ਹੋਣ, ਸਾਰੇ ਐਮਐਲਏ ਜਿੰਨੇ ਆ ਅਸੀਂ ਦਾਖਿਆਂ ਤੋਂ, ਸਾਰੇ ਜਿੰਨੇ ਵੀ ਮੇਰੇ ਸਾਥੀ ਕਲੀਗ ਨੇ, ਸਾਰੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਔਰ ਸਾਡੇ ਵਲੰਟੀਅਰ ਜਿਹੜੇ ਮਿਹਨਤ ਕਰ ਰਹੇ ਆ, ਵਲੰਟੀਅਰਾਂ ਦੇ ਸਿਰ ਦੇ ਉੱਤੇ ਪਹਿਲਾਂ ਵੀ ਮੈਂ, ਇਹਨਾਂ ਲੋਕਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਅੱਜ ਵੀ ਮੇਰੇ ਕੋਲ ਅੱਜ ਸਵੇਰੇ ਵੀ ਸਰਪੰਚ ਸਾਹਿਬਾਨ ਹੋ ਕੇ ਗਏ ਆ।
ਬਹੁਤ ਇੱਥੇ ਇਕੱਠ ਹੋਇਆ ਹੋਇਆ।
ਹਾਂ, ਪਰ ਦੇਖੋ, ਲੋਕ ਕੰਮਾਂ ਨੂੰ ਦੇਖਦੇ ਆ। ਹੁਣ ਉਹ ਪਹਿਲੇ ਵਾਲੀਆਂ ਰਾਜਨੀਤੀਆਂ ਗਈਆਂ, ਤਾਂ ਹੀ ਲੋਕਾਂ ਨੇ 92 ਮੈਂਬਰ ਚੁਣ ਕੇ ਇਤਿਹਾਸ ਬਣਾਇਆ ਸੀਗਾ। ਇਹ ਹੁਣ ਲੋਕਾਂ ਨੂੰ ਪਤਾ ਨਹੀਂ ਗਾ ਇਹ ਹਜੇ।
ਵੈਸੇ ਤੁਸੀਂ ਤਾਂ ਐਮਐਲਏ ਦਾ ਵਰਕਿੰਗ ਸਟਾਈਲ ਸਾਰਾ ਦੇਖਿਆ ਹੀ ਆ ਨੇੜਿਓਂ, ਸ਼ੁਰੂ ਤੋਂ ਹੀ ਤੁਸੀਂ ਪੋਲਿਟਿਕਸ ਨਾਲ ਜੁੜੇ ਰਹੇ ਹੋ। ਟੌਰ ਟਪੱਲਾ ਜ਼ਿਆਦਾ, ਫੋਨ ਨਹੀਂ ਚੁੱਕਣਾ, ਬਿਜ਼ੀ ਨੇ ਐਮਐਲਏ ਸਾਹਿਬ, ਇਹ ਉਹ ਚੀਜ਼ਾਂ ਹੁਣ ਘਟ ਗਈਆਂ, ਆਮ ਆਦਮੀ ਪਾਰਟੀ ਨੇ ਘਟਾਤੀਆਂ।
ਦੇਖੋ, ਜਦੋਂ ਤੁਹਾਡੀ ਨੀਅਤ ਤੇ ਨੀਤੀ 'ਚ ਫਰਕ ਆ ਜਾਂਦਾ ਨਾ, ਲੋਕਾਂ ਨੂੰ ਦਿਖਾਵਾ ਕੁਝ ਹੋਰ ਹੋਵੇ ਤੇ ਤੁਹਾਡੇ ਮਨ 'ਚ ਕੁਝ ਹੋਰ ਹੋਵੇ, ਲੋਕ ਉਸ ਗੱਲ ਨੂੰ ਅੱਜ ਕੱਲ੍ਹ ਜਾਣਨ ਲੱਗ ਪਏ।
ਵੈਸੇ ਤੁਹਾਨੂੰ ਮਿਲ ਲੈਂਦੇ ਆ ਸਾਰੇ ਆ ਕੇ, ਸਿੱਧਾ ਫੋਨ ਕਰ ਲੈਂਦੇ ਆ, ਚੱਕ ਲੈਂਦੇ ਹੋ ਫੋਨ?
ਮੇਰੇ ਕੋਲ ਦੋ ਟੈਲੀਫੋਨ ਨੇ, ਤੁਸੀਂ ਆਪ ਵੀ, ਮੈਂ ਆਪ ਹੀ ਚੱਕਦਾ ਤਕਰੀਬਨ। ਜੇ ਮੇਰੇ ਨਾਲ ਮੁੰਡਾ ਹੈਗਾ, ਮੈਂ ਗੱਡੀ ਦੇ ਵਿੱਚ ਕਿਸੇ ਦੂਜੇ ਤੇ ਕਰਦਾ ਤਾਂ ਦੂਜਾ ਚੱਕ ਲੈਂਦਾ। ਦੇਖੋ, ਫੋਨ ਹੁੰਦਾ ਕਾਹਦੇ ਲਈ ਆ? ਜੇ ਅੱਜ ਕਿਸੇ ਵਰਕਰ ਜਾਂ ਮੇਰੇ ਵੋਟਰ ਨੂੰ ਜ਼ਰੂਰਤ ਹੋਣਾ, ਮੈਂ ਉਹਦਾ ਟੈਲੀਫੋਨ ਹੀ ਨਾ ਸੁਣਾਂ ਤੇ ਉਹਦੀ ਕੀ ਪਤਾ ਕੀ ਸਮੱਸਿਆ ਦੇ ਵਿੱਚ, ਕਿਹੜੀ ਮੁਸੀਬਤ 'ਚ ਉਹ ਬੈਠਾ ਵਾ, ਕਿਉਂ ਮੈਨੂੰ ਟੈਲੀਫੋਨ ਕਰ ਰਿਹਾ।
ਕਿਉਂਕਿ ਚੱਕਦੇ ਨਹੀਂ ਨਾ।
ਟੈਲੀਫੋਨ ਰੱਖਣ ਦਾ ਮਤਲਬ ਜਾਂ ਸੁਣਨ ਦਾ ਕੀ ਹੁੰਦਾ ਵਾ? ਉਦੋਂ ਬੰਦਾ ਕਰਦਾ ਜਦੋਂ ਕੋਈ ਕਿਸੇ ਨੂੰ ਕਿਸੇ ਦੀ ਲੋੜ ਹੁੰਦੀ ਆ। ਇਹ ਆਪਣੀਆਂ ਲੋੜਾਂ ਪੂਰੀਆਂ ਕਰਕੇ ਸਿਆਸੀ ਬੰਦੇ ਤਾਂ ਘਰ ਬਹਿ ਜਾਂਦੇ ਆ, 4.75 ਸਾਲ ਬਾਅਦ ਫੇਰ ਹੱਥ ਜੋੜਨ ਆ ਜਾਂਦੇ ਆ। ਹੁਣ ਸਾਰਾ ਕੁਝ ਜਾਣਦੇ ਆ ਲੋਕ, ਉਹ ਪੱਕਾ ਹੀ ਘਰ ਬਿਠਾ ਦਿੰਦੇ ਆ ਹੁਣ ਲੋਕ।
ਅੱਛਾ ਅਸ਼ੋਕ ਜੀ, ਇੱਕ ਦੋ ਆਖਰੀ ਸਵਾਲ ਨੇ। ਕੱਲ ਮੀਟਿੰਗ ਹੋਈ ਹੈ, 13 ਸਾਰੇ ਉਮੀਦਵਾਰ ਸੱਦੇ ਹੋਏ ਸੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ।
ਹਾਂਜੀ, ਹਾਂਜੀ।
ਕਹਿੰਦੇ ਮਾਈਕਰੋ ਤੋਂ ਲੈ ਕੇ ਮੇਜਰ ਜਿਹੜੀ ਸਾਰੀ ਰਣਨੀਤੀ, ਕੁਝ ਥੋੜਾ ਜਿਹਾ ਕਰ ਸਕਦੇ ਹੋ ਗੱਲਾਂ ਬਾਤਾਂ, ਕੀ ਹੋਈਆਂ ਉਹਦੇ ਵਿੱਚ, ਕੀ ਕੁਝ ਕਿਹਾ ਗਿਆ? ਤੁਹਾਡੀ ਸਪੀਚ ਵੀ ਅਸੀਂ ਸੁਣੀ ਹੈ।
ਦੇਖੋ, ਸਭ ਨਾਲੋਂ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੇ, ਆਮ ਵਲੰਟੀਅਰ, ਸਾਡੇ ਚੇਅਰਮੈਨ ਸਾਹਿਬ ਸਾਰੇ ਬੈਠੇ ਸੀਗੇ, ਉਹਨਾਂ ਨਾਲ ਸਾਨੂੰ ਸਾਰਿਆਂ ਨੂੰ ਇੰਟਰੋਡਿਊਸ ਕਰਾਇਆ ਵੀ ਜਿਹੜੇ ਆਪਣੇ ਹੁਣ ਲੋਕ ਸਭਾ 'ਚ ਮੈਂਬਰ ਚੁਣ ਕੇ ਭੇਜਣੇ ਆ, ਉਹ ਸਾਡੇ ਆ 13 ਦੇ 13 ਬੈਠੇ ਆ, ਇਹ ਤੁਹਾਡੇ ਨਾਲ ਸਿੱਧਾ ਰਾਬਤਾ ਰੱਖਿਆ ਕਰੂਗੇ। ਕਿਉਂਕਿ ਅੱਗੇ ਤਾਂ ਲੋਕੀ ਇਹੋ ਜਿਹੀਆਂ ਕੋਈ ਮਿਲਣੀਆਂ ਹੀ ਨਹੀਂ ਕਰਾਉਂਦੇ ਸੀ।
ਕਿਉਂਕਿ ਇਹਨਾਂ ਨੇ ਕਿਹੜਾ ਕਿਸੇ ਨੂੰ ਮਿਲਣਾ ਹੁੰਦਾ ਸੀ, ਮਿਲਣੀ ਤਾਂ ਉਹ ਕਰਾਉਂਦਾ ਹੁੰਦਾ ਜਿਹੜਾ ਬੰਦਾ ਕਿਸੇ ਨਾਲ ਜੁੜ ਕੇ ਰਹਿਣਾ ਹੁੰਦਾ। ਇਹਨਾਂ ਨੇ ਮਿਲਣੀਆਂ ਕਰਾ ਕੇ ਕੀ ਲੈਣਾ? ਇਹ ਤਾਂ ਬਸ ਵੋਟਾਂ ਲੈਣ ਆਉਂਦੇ ਸੀ, ਵੋਟਾਂ ਲੈ ਕੇ ਮੁੜ ਕੇ 4.75 ਸਾਲ ਬਾਅਦ ਆਨੰਦਪੁਰੋਂ ਇੱਥੇ ਆ ਗਏ, ਇੱਥੋਂ ਹੁਣ ਕਿਤੇ ਹੋਰ ਚਲੇ ਗਏ ਭਾਜਪਾ 'ਚ। ਇਹ ਮਿਲਣੀਆਂ ਥੋੜ੍ਹਾ ਕਰਾ ਸਕਦੇ ਆ, ਇਹ ਤਾਂ ਸਿਰਫ ਲੋਕਾਂ ਤੋਂ ਵੋਟਾਂ ਮੰਗਣ ਵਾਲੇ ਲੀਡਰ ਸੀਗੇ। ਲੋਕੀ ਅੱਜ ਜਾਣਦੇ ਆ, ਲੋਕਾਂ ਨੇ ਆਪਣੇ ਆਪ, ਸੇਵਾ ਬੰਦੇ ਦੇ ਅੰਦਰ ਹੋਣੀ ਚਾਹੀਦੀ ਆ, ਮਨ ਦੀ ਭਾਵਨਾ ਨਾਲ ਸੇਵਾ ਹੁੰਦੀ ਆ, ਲੋਕ ਦਿਖਾਵੇ ਲਈ ਸੇਵਾ ਨਹੀਂ ਹੁੰਦੀ।
ਲੋਕ ਦਿਖਾਵੇ ਲਈ ਸੇਵਾ ਨਹੀਂ ਹੁੰਦੀ। ਮਨਪ੍ਰੀਤ ਆਲੀ ਵਾਲਾ ਹਲਕਾ ਵੀ ਵਿੱਚ ਹੀ ਪੈਂਦਾ।
ਹਾਂਜੀ।
ਉੱਥੇ ਚਲੋ ਤੁਹਾਡਾ ਐਮਐਲਏ ਨਹੀਂ ਹੈਗਾ, ਉੱਥੇ ਵੀ ਪ੍ਰਚਾਰ ਠੋਕ ਕੇ ਹੋਊਗਾ?
ਦੇਖੋ, ਕਰਨਾ ਪ੍ਰਚਾਰ ਆਪਣੇ ਕੰਮਾਂ ਨੂੰ। ਅੱਜ ਜਿਹੜੇ ਲੋਕ ਪਿੰਡਾਂ ਦੇ ਸੂਏ ਕੱਸੀਆਂ, ਲੋਕਾਂ ਨੂੰ ਕਦੇ ਲਾਈਟ ਮੋਟਰ ਚਲਾਉਣੀ ਨਹੀਂ, ਖੇਤ ਦੇ ਵਿੱਚ ਜਾਣਾ ਪਿਆ। ਅੱਜ ਲੋਕ ਇਹਨਾਂ ਚੀਜ਼ਾਂ ਨੂੰ ਬਿਲਕੁਲ, ਬਿਲਕੁਲ ਲੋੜ ਆ।
ਇਹ ਚੀਜ਼ਾਂ ਦਾ ਵੀ ਇੰਪੈਕਟ ਪਊਗਾ।
ਅੱਜ ਪਾਣੀ ਸਾਡਾ ਪੰਜਾਬ ਦਾ ਜਿਹੜਾ ਅੰਨਦਾਤਾ ਸੀ, ਉਹਦਾ ਅੱਜ ਪਾਣੀ ਧਰਤੀ ਦਾ ਖਤਮ ਹੋ ਰਿਹਾ ਵਾ ਥੱਲਿਓਂ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸੀ ਵੀ ਨਹਿਰਾਂ ਦਾ ਪਾਣੀ ਕਿੱਥੇ ਦੇ ਕਿੱਥੇ ਜਾ ਕੇ ਆਪਣੇ ਕਿਸੇ ਅਰਥ ਨਹੀਂ ਆਉਂਦਾ, ਆਪਣੀ ਧਰਤੀ ਖਾਲੀ ਹੋਈ ਜਾ ਰਹੀ ਆ। ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰੂਗੀਆਂ। ਇਹ ਸਰਦਾਰ ਭਗਵੰਤ ਸਿੰਘ ਮਾਨ ਦਾ। ਉਸੇ ਵੇਲੇ ਹੀ, ਹਜੇ 2 ਸਾਲ ਹੋਏ ਆ, ਕੀ ਇਹਨਾਂ ਨੂੰ ਪਿਛਲੇ ਸਮੇਂ ਦੀਆਂ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਸੀ? ਜਦੋਂ ਪੰਜਾਬ ਦਾ ਪਾਣੀ ਜਿਹੜਾ ਅੰਨਦਾਤਾ, ਉਹਦੇ ਲਈ ਤੁਸੀਂ ਪਾਣੀ ਖਤਮ ਕਰਨ ਲੱਗੇ ਹੋਏ ਹੋ। ਸੂਏ ਕੱਸੀਆਂ ਬੰਦ ਆ, ਇਹਨਾਂ ਦੇ ਉੱਪਰ ਘਰ ਪਵਾ ਤੇ ਲੋਕਾਂ ਦੇ ਆਪਣੇ ਲੀਡਰਾਂ ਨੇ ਆਪਣੇ ਜ਼ਮੀਨਾਂ ਵੇਚਤੀਆਂ ਸੂਏ ਕੱਸੀਆਂ ਵਾਲੀਆਂ। ਇਹ ਲੋਕਾਂ ਨੇ ਪੰਜਾਬ ਦਾ ਟੋਟਲ ਤਾਲਾ ਲਾ ਕੇ ਚਾਬੀਆਂ ਆਪਣੇ ਕੋਲ ਰੱਖੀਆਂ ਹੋਈਆਂ ਸੀ।
ਅੱਛਾ, ਪਰਾਸ਼ਰ ਜੀ, ਕੋਈ ਚਾਰ ਜਾਂ ਪੰਜ ਵੱਡੇ ਕੰਮ ਜਿਹੜੇ ਲੁਧਿਆਣੇ ਲਈ ਲੈ ਕੇ ਆਉਂਗੇ ਤੁਹਾਨੂੰ ਜੇ ਲੋਕ ਭੇਜਦੇ ਨੇ?
ਸਭ ਨਾਲੋਂ ਪਹਿਲਾਂ ਮੈਂ ਇੱਥੇ ਪੀਜੀਆਈ ਵਰਗਾ ਇੱਕ ਵੱਡਾ ਹਸਪੀਟਲ ਲੈ ਕੇ ਆਉਣਾ, ਲੁਧਿਆਣੇ ਦੀ ਜ਼ਰੂਰਤ ਆ।
ਇਹ ਔਨ ਰਿਕਾਰਡ ਕਹਿ ਰਹੇ ਹੋ?
ਹਾਂਜੀ, ਹਾਂਜੀ, ਔਨ ਰਿਕਾਰਡ ਮੈਂ ਕਹਿ ਰਿਹਾ। ਦੂਸਰਾ ਕੰਮ ਜਿਹੜਾ ਵਾ, ਲੁਧਿਆਣਾ ਇੰਡਸਟਰੀ ਦਾ ਹੱਬ ਆ। ਲੁਧਿਆਣਾ ਪੂਰੇ ਪੰਜਾਬ ਨੂੰ ਔਰ ਪੂਰੇ ਇੰਡੀਆ ਦੇ ਵਿੱਚ ਵਪਾਰ ਦੇ ਵਿੱਚ ਨੰਬਰ 1 ਸ਼ਹਿਰ ਸੀਗਾ ਕਿਸੇ ਸਮੇਂ ਤੇ ਉਹਦਾ। ਤੀਜਾ ਕੰਮ ਜਿਹੜਾ ਵਾ, ਹਰ ਗਰੀਬ ਦੇ ਨਾਲ ਖੜ੍ਹ ਕੇ ਉਹਦਾ ਜਿਹੜਾ ਸਮਾਂ ਵਾ ਉਹ ਕਟਾਉਣਾ ਤੇ ਉਹਨੂੰ ਜਿਹੜੇ ਕੰਮ ਦੀ ਜ਼ਰੂਰਤ ਆ, ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ, ਬੱਚਾ, ਉਹਦੇ ਐਜੂਕੇਸ਼ਨ ਲਈ ਜਿੰਨੀ ਉਹਦੀ ਜ਼ਰੂਰਤ ਹੋਊਗੀ, ਹਰ ਮੇਰੇ ਹਲਕੇ ਦਾ ਬੱਚਾ ਕੋਈ ਪੈਸੇ ਦੀ ਕਮਜ਼ੋਰੀ ਨਾ ਲਾ ਲਓ, ਘਰ ਦੀ ਮਜਬੂਰੀ ਨਾ ਲਾ ਲਓ, ਵਿੱਦਿਆ ਵੱਲੋਂ ਵਾਂਝਾ ਨਹੀਂ ਰਹੂਗਾ। ਮੈਂ ਚਾਹੇ ਜੋ ਮਰਜ਼ੀ, ਚਾਹੇ ਬਤੌਰ ਸਰਕਾਰ, ਚਾਹੇ ਪਰਸਨਲ।
ਇਹ ਵੱਡੀ ਗੱਲ ਕਹਿ ਰਹੇ ਹੋ।
ਹਾਂ, ਮੈਂ ਤੁਹਾਡੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਨਾਲੇ ਜ਼ਿੰਮੇਵਾਰੀ ਨਾਲ ਕਹਿ ਰਿਹਾ। ਮੈਂ ਕਿਸੇ ਨੂੰ, ਆਪਣੇ ਹਲਕੇ ਦੇ ਬੱਚੇ ਨੂੰ ਇਹ ਮਹਿਸੂਸ ਨਹੀਂ ਹੋਣ ਦੇਣਾ ਵੀ ਜੇ ਮੇਰੇ ਬਾਪ ਕੋਲ ਚਾਰ ਪੈਸੇ ਹੁੰਦੇ ਤਾਂ ਮੈਂ ਵੀ ਪੜ੍ਹ ਸਕਦਾ ਸੀ।
ਇਹ ਚੀਜ਼ਾਂ ਜ਼ਰੂਰੀ ਨੇ ਔਰ ਲੋਕਾਂ ਦੇ ਅੰਦਰ ਪਹੁੰਚਾਉਣੀਆਂ ਤੇ ਲੋਕਾਂ ਦੇ ਨਾਲ ਖੜ੍ਹਨਾ, ਇਹ ਚੀਜ਼ਾਂ ਜ਼ਰੂਰੀ ਨੇ। ਜਦੋਂ ਕੋਈ ਬੱਚਾ ਸਾਡਾ ਇਸ ਕੰਮ ਤੋਂ ਮਜਬੂਰ ਹੋ ਜਾਂਦਾ, ਤਾਂ ਹੀ ਤਾਂ ਪੰਜਵਾਂ ਦਰਿਆ ਨਸ਼ੇ ਦਾ ਬਣਾਤਾ ਇਹਨਾਂ ਲੋਕਾਂ ਨੇ, ਰਾਜਨੀਤੀ ਲੋਕਾਂ ਨੇ। ਕਿੰਨੇ ਮਾਵਾਂ ਦੇ ਪੁੱਤ ਬਲੀ ਚੜ੍ਹ ਗਏ ਇਸ ਕੰਮ ਦੇ। ਜਦੋਂ ਮੈਂ ਵਿਧਾਨ ਸਭਾ 'ਚ ਲੋਕਾਂ ਕੋਲ ਵੋਟਾਂ ਮੰਗਣ ਗਿਆ ਵਾਂ, ਮੈਨੂੰ ਹਰ ਮਾਂ ਦੇ ਇਹੀ ਲਫ਼ਜ਼ ਸੀਗੇ, ਬਿਆਨ ਸੀਗੇ ਵੀ ਪੁੱਤ ਤੈਨੂੰ ਐਤਕੀ ਸੇਵਾ ਤਾਂ ਦਾਂਗੇ ਹਲਕੇ ਦੀ, ਪਰ ਸਭ ਨਾਲੋਂ ਪਹਿਲਾਂ ਸਾਡਾ ਕੰਮ ਕਰਨਾ। ਜਦੋਂ ਮੈਂ ਪੁੱਛਦਾ ਸੀ, ਮਾਂ ਕੀ ਕੰਮ ਆ? ਕਹਿੰਦੀ ਪੁੱਤ ਵੀ ਚਲੇ ਗਿਆ ਘਰੋਂ ਤੇ ਸਿਲੰਡਰ ਵੀ ਨਹੀਂ ਛੱਡ ਕੇ ਗਿਆ ਘਰ ਦਾ। ਇਹੋ ਜਿਹਾ ਚਿੱਟੇ ਦੀ ਜ਼ਹਿਮਤ ਉਹਨੂੰ ਚਿੰਬੜੀ, ਆਪ ਵੀ ਚਲੇ ਗਿਆ ਤੇ ਘਰ ਦਾ ਸਿਲੰਡਰ ਵੀ ਮਜਬੂਰੀ ਨਾਲ ਵੇਚ ਕੇ ਉਹ ਆਪਣਾ ਅੰਤਿਮ ਯਾਤਰਾ ਕਰ ਗਿਆ। ਕੀ ਅਸੀਂ ਲੋਕ ਪੰਜਾਬੀ ਆ? ਪੰਜਾਬ ਦਾ ਇਤਿਹਾਸ ਆ ਆਪਣਾ, ਗੁਰੂਆਂ ਪੀਰਾਂ ਦੀ ਧਰਤੀ। ਇੱਥੇ ਉਹ ਧਰਤੀ ਦੇ ਵਾਰਸ ਜਿਹੜੇ ਅੱਜ ਲਵਾਰਸ ਹੋ ਗਏ। ਜਿਹੜਾ ਇਹ ਕੰਮ ਆ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਆ, ਆਪਾਂ ਇੱਕ ਆਮ ਸਧਾਰਨ ਲੋਕ ਹਿੱਤ ਦੀ ਗੱਲ ਕਰੀਏ ਤਾਂ ਇੱਕ ਇੱਕ ਕੌਂਸਟੀਚੁਐਂਸੀ ਜੇ 1000 1500 ਬੰਦਾ ਫ੍ਰੀ ਮੈਡੀਕਲ ਲੈ ਕੇ ਔਰ MBBS doctor ਉਹਨੂੰ ਚੈੱਕ ਕਰ ਰਿਹਾ ਵਾ, ਤੁਸੀਂ ਦੱਸੋ ਕਿੱਡੀ ਵੱਡੀ ਗੱਲ ਆ ਇਹ। ਕੋਈ ਰਾਜਨੀਤੀ ਤੋਂ ਜੇ ਹਟ ਕੇ ਵੀ ਸੋਚੀਏ ਤਾਂ ਹਰ ਰੋਜ਼ 8-10 ਹਜ਼ਾਰ ਬੰਦਾ ਸ਼ਹਿਰ ਲੁਧਿਆਣੇ ਦਾ, ਉਹ ਹਰ ਰੋਜ਼ ਫ੍ਰੀ ਦਵਾਈ ਤੇ ਆਪਣੇ ਆਪ ਨੂੰ ਤੰਦਰੁਸਤ ਹੋ ਕੇ ਆਪਣੇ ਘਰ ਦੀ ਤੇ ਆਪਣੇ ਸਮਾਜ ਦੀ ਸੇਵਾ ਕਰੇ।
ਇੱਕ 600 ਯੂਨਿਟ ਬਿਜਲੀ ਵਾਲਾ ਮੁੱਦਾ ਵੀ ਫਾਇਦਾ ਦਊਗਾ?
ਦੇਖੋ, 600 ਯੂਨਿਟ ਮੈਂ ਦੱਸਣ ਲੱਗਿਆ ਤੁਹਾਡੇ ਰਾਹੀਂ। 600 ਯੂਨਿਟ ਮੈਂ ਅੱਜ ਜਦੋਂ ਮਾਵਾਂ ਆਉਂਦੀਆਂ ਨੇ, ਮੈਨੂੰ ਕਹਿੰਦੀਆਂ ਨੇ।
ਕਹਿੰਦੇ ਨੇ ਲੋਕ?
ਹਾਂ, ਕਹਿੰਦੇ ਆ, ਲੋਕ ਕਹਿੰਦੇ ਆ, ਮੇਰੇ ਆਪਣੇ ਘਰ ਦਾ ਬਿੱਲ ਜ਼ੀਰੋ ਆਇਆ ਜੀ। ਹਾਂ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ। ਮੈਨੂੰ ਇਹ ਦੱਸਦੇ ਹੋਏ ਤੁਹਾਡੇ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਸ਼ੁਕਰਾਨਾ ਕਰਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ। ਤੁਸੀਂ ਇਹ ਦੇਖੋ, 4000 ਤੋਂ ਲੈ ਕੇ 5000 ਜਿਸ ਘਰ ਦਾ ਪੈਸਾ ਬਚ ਜਾਣਾ 4 ਤੇ 5000 ਦੇ ਵਿੱਚ, ਤੇ ਉਹਦੇ ਘਰ ਦੀ ਰਸੋਈ ਤੇ ਉਸ ਘਰ ਦੀ ਚਾਨਣ ਕਿੰਨਾ ਹੋ ਜਾਣਾ। ਕਿੱਥੇ ਤਾਂ 4-5 ਹਜ਼ਾਰ ਬੰਦਾ ਪਹਿਲਾਂ ਆਪਣੇ ਘਰ ਲਈ ਇਕੱਠਾ ਕਰਦਾ ਸੀ ਇਸ ਕੰਮ ਲਈ।
ਅੱਡ ਰੱਖ ਲੈਂਦਾ।
ਅੱਡ ਰੱਖਦਾ ਸੀਗਾ। ਅੱਜ ਕਿੱਡਾ ਵੱਡਾ ਮਾਣ ਆ। ਅੱਜ ਲੋਕਾਂ ਨੂੰ ਪਤਾ ਇਹੀ 5000 ਆਪਣੇ ਬੱਚੇ ਦੀ ਫੀਸ ਦਾਂਗੇ, ਇਹੀ 5000 ਰਸੋਈ ਦੇ ਵਿੱਚ ਰਾਸ਼ਨ ਪਊਗਾ ਚ 2500 ਦਾ। ਇਸ ਕਰਕੇ ਬਹੁਤ ਵੱਡੀਆਂ ਗੱਲਾਂ ਨੇ। ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਕੰਮ ਸੋਚਿਆ ਜਿਹੜਾ ਆਮ ਲੋਕਾਂ ਦਾ ਜ਼ਰੂਰਤ ਸੀ।
ਤਾਂ ਬਿਲਕੁਲ ਅਸ਼ੋਕ ਪੱਪੀ ਪਰਾਸ਼ਰ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਕੈਂਡੀਡੇਟ ਨੇ ਔਰ ਤਮਾਮ ਤਰ੍ਹਾਂ ਦੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ ਔਰ ਥੋੜਾ ਜਿਹਾ ਪਰਸਨਲ ਲੈਵਲ ਤੇ ਵੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕੀਤੀ ਆ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਲੋਕ ਇੱਥੋਂ ਚੁਣ ਕੇ ਭੇਜਦੇ ਨੇ, ਲੁਧਿਆਣੇ ਦੇ ਲਈ ਕੀ ਵਿਜ਼ਨ ਹੈਗਾ। ਪਰਾਸ਼ਰ ਸਾਹਿਬ, ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਔਰ ਆਪਣੇ ਜਜ਼ਬਾਤ ਔਰ ਆਪਣਾ ਇਹ ਸਮਾਂ ਸਾਨੂੰ ਦੇਣ ਦੇ ਲਈ।
ਸ਼ੁਕਰੀਆ ਜੀ। ਤੁਹਾਡਾ ਵੀ ਧੰਨਵਾਦ ਜੀ, thank you.